ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਸਾਉਣ ਦਾ ਮਹੀਨਾ ਆ ਗਿਆ ਤੇ ਕੁੜੀਆਂ ਪੇਕਿਆਂ ਨੂੰ ਚੱਲ ਪਈਆਂ, ਬਹੁਤ ਪਹੁੰਚ ਗਈਆਂ। ਬੜਾ ਉਪਰਾਲਾ ਵਧੀਆ ਕੀਤਾ ਕਈ ਪੰਚਾਇਤਾਂ ਨੇ, ਹੁਣ ਕੁੜੀਆਂ ਦੁਬਾਰਾ ਤੀਆਂ ਦੇ ਮੇਲੇ ਲਾਉਣ ਲੱਗ ਪਈਆਂ, ਹੈ ਨਾ। ਅਤੇ ਕਈ ਤਾਂ ਕੁੜੀਆਂ ਕਹਿੰਦੀਆਂ ਅਸੀਂ ਤਾਂ ਜੀ 30-30 ਸਾਲ ਬਾਅਦ ਬਜ਼ੁਰਗ ਹੋ ਗਈਆਂ, ਨਾਲੇ ਉਹ ਮੇਰੇ ਵਰਗੀਆਂ, ਅਤੇ ਕਹਿੰਦੇ ਅਸੀਂ 30-30 ਸਾਲ ਬਾਅਦ ਵੀ ਇਕੱਠੀਆਂ ਹੋ ਗਈਆਂ। ਭਰਜਾਈਆਂ ਨੇ ਬੜੇ ਪਿਆਰ ਨਾਲ ਬੁਲਾਈਆਂ ਨੇ। ਅਤੇ ਜਿਹੜੇ ਪਿੰਡ ਕੁੜੀਆਂ ਆਈਆਂ ਸਮਝ, ਉੱਥੋਂ ਦੀ ਮੈਂ ਇੱਕ ਵੀਡੀਓ ਦੇਖੀ, ਉਹ ਭਰਜਾਈਆਂ ਨੇ ਬੜੇ ਪਿਆਰ ਨਾਲ ਕਹਿੰਦੇ ਹਾਂ ਜੀ ਅਸੀਂ ਬੁਲਾਈਆਂ ਨੇ ਅਤੇ ਅਸੀਂ ਹੁਣ ਰਲ ਕੇ ਇੱਥੇ ਹੱਸਦੇ ਖੇਡਦੇ ਹਾਂ ਅਤੇ ਤੀਆਂ ਦਾ ਸਾਡੇ ਖੂਬ ਮੇਲਾ ਲੱਗਿਆ ਹੋਇਆ। ਹਰ ਸਾਲ ਬੁਲਾਇਆ ਕਰਾਂਗੇ, ਸਾਡੇ ਪਿੰਡ ਵੀ ਲੱਗਣ ਜਾਣਗੀਆਂ, ਫਿਰ ਅਸੀਂ ਵੀ ਜਾਇਆ ਕਰਾਂਗੇ, ਹੈ ਨਾ। ਉਹ ਤਿੰਨ ਚਾਰ ਪਿੰਡਾਂ ਦਾ ਇੰਟਰਵਿਊ ਆਈ ਸੀਗੀ, ਉਹ ਮੈਂ ਦੇਖੀ ਸੀ। ਅਤੇ ਲਓ ਮੈਂ ਵੀ ਅੱਜ ਤੁਹਾਨੂੰ ਅਸੀਂ ਫਿਰ ਤੀਆਂ ਦਾ ਹੀ ਗੀਤ ਸੁਣਾਉਂਦੇ ਹਾਂ। ਕੁੜੀਆਂ ਇਕੱਠੀਆਂ ਹੋਈਆਂ ਨੇ ਅਤੇ ਫਿਰ ਉਹ ਕੁੜੀਆਂ ਦੇਖਦੀਆਂ ਨੇ ਵੀ ਆਪਾਂ ਸਾਰੀਆਂ ਆ ਗਈਆਂ, ਆਪਣੇ 'ਚ ਕਿਹੜੀ ਸਹੇਲੀ ਨਹੀਂ ਆਈ, ਹੈ ਨਾ। ਫਿਰ ਇਹ ਗੀਤ ਰਾਹੀਂ ਹੋਈ ਤੁਸੀਂ ਸੁਣਿਓ ਬੋਲ ਵੀ ਫਿਰ ਕੁੜੀਆਂ ਗੀਤ ਦੇ ਵਿੱਚ ਕੀ ਕਹਿੰਦੀਆਂ ਨੇ। ਮਾਣੋ ਇਸ ਪਿਆਰੇ ਜਿਹੇ ਗੀਤ ਦਾ ਆਨੰਦ। ਗੀਤ ਨੂੰ ਮੇਰੇ ਨੂੰ ਅਖੀਰ ਤੱਕ ਸੁਣਿਓ, ਹੈ ਨਾ, ਅਤੇ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਕੁੜੀਆਂ ਐਂ ਆਪਣੀਆਂ ਸਹੇਲੀਆਂ ਨੂੰ ਯਾਦ ਕਰਦੀਆਂ ਨੇ, ਫਿਰ ਉਹ ਵੀ ਕਾਹਤੋਂ ਨਹੀਂ ਆਈਆਂ, ਫਿਰ ਉਹ ਇਹ ਗੀਤ ਸੁਣਿਓ, ਹੈ ਨਾ। ਅਤੇ ਜਿਹੜਾ ਨੁਕਤਾ ਪਾਉਂਗੀ ਅੱਜ, ਇੱਕ ਭੈਣ ਨੇ ਮੈਨੂੰ ਬਰਨਾਲੇ ਤੋਂ ਪੁੱਛਿਆ ਬਈ ਜੀ ਬੱਚਾ ਕਹਿਣਾ ਨਹੀਂ ਮੰਨਦਾ, ਸ਼ਰਾਬ ਸ਼ਰੂਬ ਪੀਂਦੇ ਨੇ ਜਵਾਕ। ਅਤੇ ਮੈਂ ਦੱਸਿਆ ਸੀ ਵੀ ਮੈਂ ਭਾਈ ਨੁਕਤਾ ਪਾਇਆ 12/7 ਨੂੰ, ਅਤੇ ਉਹ ਕਹਿੰਦੇ ਵੀ ਦੁਬਾਰਾ ਫੇਰ ਪਾ ਦਿਓ, ਸਾਨੂੰ ਸਮਝ ਨਹੀਂ ਆਈ ਕੁਛ। ਮੈਂ ਕਿਹਾ ਮੈਂ ਇੱਧਰ ਆਈ ਹੋਈ ਹਾਂ ਬੇਟੀ ਕੋਲੇ, ਮੈਨੂੰ ਨਹੀਂ ਪਤਾ ਲੱਗਦਾ ਮੈਂ ਕਿਵੇਂ ਦੱਸਾਂ, ਮੇਰੀ ਕਾਪੀ ਤਾਂ ਉੱਥੇ ਪਈ ਆ, ਕਿਉਂ ਦੇਖ ਦੇਖ ਕੇ ਮੈਂ ਪਾਉਂਦੀ ਹਾਂ। ਅਤੇ ਇਹ ਵਧੀਆ ਮੋਹਿਤ ਜੋਤਸ਼ੀ ਨੇ ਦੱਸਿਆ ਹੋਇਆ, ਸ਼ਾਸਤਰੀ ਜੀ ਨੇ, ਅਤੇ ਮੈਂ ਉਹਨਾਂ ਤੋਂ ਸੁਣ ਕੇ ਤੁਹਾਡੇ ਕੋਲ ਪਹੁੰਚਾਇਆ। ਇਸ ਤੋਂ ਬਾਅਦ ਉਹ ਮੈਂ ਨੁਕਤਾ ਪਾਉਂਗੀ। ਆ ਜਾਓ ਫਿਰ ਆਪਾਂ ਲਾਈਏ ਉਹ ਤੀਆਂ ਦੀਆਂ ਰੌਣਕਾਂ ਅਤੇ ਉਹ ਕੁੜੀਆਂ ਕੀ ਕਹਿੰਦੀਆਂ ਨੇ ਫਿਰ, ਹੈ ਨਾ। ਉਹ ਤੀਆਂ 'ਚ ਆਈਆਂ ਹੋਈਆਂ ਨੇ, ਫਿਰ ਦੇਖਦੇ ਨੇ ਕਿਹੜੀ ਸਹੇਲੀ ਨਹੀਂ ਆਈ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀਓ, ਨੀ ਵਿੱਚ ਕਿਰਨ ਸਹੇਲੀ ਹੈ ਨੀ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀਓ, ਨੀ ਵਿੱਚ ਕਿਰਨ ਸਹੇਲੀ ਹੈ ਨੀ। ਨੀ ਉਹਦਾ ਸਹੁਰਾ ਅੜਬ ਕੁੜੇ, ਉਹਦੀ ਆਗਿਆ ਦੇ ਵਿੱਚ ਰਹਿੰਦੀ ਨੀ। ਉਹਦਾ ਸਹੁਰਾ ਅੜਬ ਕੁੜੇ ਨੀ, ਉਹਦੀ ਆਗਿਆ ਦੇ ਵਿੱਚ ਰਹਿੰਦੀ। ਕਈਆਂ ਕੁੜੀਆਂ ਨੂੰ ਪਤਾ ਸੀ, ਉਹ ਕਹਿੰਦੇ ਉਹਦਾ ਤਾਂ ਨਹੀਂ ਆਉਂਦੀ। ਨੀ ਉਹਦੀ ਸੱਸ ਹਰਾਮਣ ਨੀ, ਭੈੜੀ ਪੇਕੇ ਆਉਣ ਨਾ ਦਿੰਦੀ। ਨੀ ਉਹਦੀ ਸੱਸ ਹਰਾਮਣ ਨੀ, ਭੈੜੀ ਪੇਕੇ ਆਉਣ ਨਾ ਦਿੰਦੀ। ਨੀ ਉਹ ਆਪ ਸ਼ਕੀਨਣ ਨੀ, ਸੈਂਡਲ ਉੱਚੀ ਅੱਡੀ ਦੇ ਚਾਹੁੰਦੀ। ਨੀ ਉਹ ਆਪ ਸ਼ਕੀਨਣ ਨੀ, ਸੈਂਡਲ ਉੱਚੀ ਅੱਡੀ ਦੇ ਚਾਹੁੰਦੀ। ਨੀ ਉਹਦਾ ਰਾਂਝਾ ਨੰਗ ਕੁੜੀਓ, ਉਹਦੇ ਜੇਬ 'ਚ ਦਵਾਨੀ ਹੈ ਨੀ। ਨੀ ਉਹਦਾ ਰਾਂਝਾ ਨੰਗ ਕੁੜੀਓ ਨੀ, ਉਹਦੇ ਜੇਬ 'ਚ ਦਵਾਨੀ ਹੈ ਨੀ। ਨੀ ਉਹਦੇ ਸਹੁਰੀ ਚੱਲੋ ਕੁੜੀਓ ਨੀ, ਜਾ ਕੇ ਘੇਰੀਏ ਉਹਦੀ ਹਵੇਲੀ। ਨੀ ਉਹਦੇ ਸਹੁਰੀ ਚੱਲੋ ਕੁੜੀਓ ਨੀ, ਜਾ ਕੇ ਘੇਰੀਏ ਉਹਦੀ ਹਵੇਲੀ। ਨੀ ਉਹ ਆਪ ਹਰਾਂਬੜ ਨੀ, ਭੈੜੀ ਰਾਂਝੇ ਬਾਝ ਨਹੀਂ ਰਹਿੰਦੀ। ਨੀ ਉਹ ਆਪ ਹਰਾਂਬੜ ਨੀ, ਭੈੜੀ ਰਾਂਝੇ ਬਾਝ ਨਾ ਰਹਿੰਦੀ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀ ਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀ ਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀ ਓ, ਨੀ ਵਿੱਚ ਮਿੰਟੋ ਸਹੇਲੀ ਹੈ ਨੀ ਤੀਆਂ ਭਰੀਆਂ ਜੋਰ ਦੀਆਂ ਨੀ ਮੇਰੇ ਹਾਣ ਦੀ ਓ, ਨੀ ਵਿੱਚ ਮਿੰਟੋ ਸਹੇਲੀ ਹੈ ਨੀ। ਨੀ ਉਹਦਾ ਸਹੁਰਾ ਅੜਬ ਕੁੜੇ, ਉਹਦੀ ਆਗਿਆ ਦੇ ਵਿੱਚ ਰਹਿੰਦੀ ਨੀ ਉਹਦਾ ਸਹੁਰਾ ਅੜਬ ਕੁੜੇ, ਉਹਦੀ ਆਗਿਆ ਦੇ ਵਿੱਚ ਰਹਿੰਦੀ ਨੀ। ਉਹਦੀ ਸੱਸ ਹਰਾਮਣ ਨੀ, ਭੈੜੀ ਪੇਕੇ ਆਉਣ ਨਾ ਦਿੰਦੀ ਨੀ ਉਹਦੀ ਸੱਸ ਹਰਾਂਬੜ ਨੀ, ਭੈੜੀ ਪੇਕੇ ਆਉਣ ਨਾ ਦਿੰਦੀ ਨੀ। ਉਹ ਆਪ ਸ਼ਕੀਨਣ ਨੀ, ਨਿਤ ਨਵੇਂ ਹੀ ਸੂਟ ਮੰਗਾਉਂਦੀ ਨੀ। ਉਹ ਆਪ ਸ਼ਕੀਨਣ ਨੀ, ਨਿਤ ਨਵੇਂ ਹੀ ਸੂਟ ਮੰਗਾਉਂਦੀ ਨੀ। ਉਹਦਾ ਰਾਂਝਾ ਨੰਗ ਕੁੜੀਓ, ਉਹਦੇ ਜੇਬ 'ਚ ਦਵਾਨੀ ਹੈ ਨੀ। ਨੀ ਉਹਦਾ ਸਤਨਾਮ ਨੰਗ ਕੁੜੀਓ, ਉਹਦੇ ਜੇਬ 'ਚ ਦਵਾਨੀ ਹੈ ਨੀ। ਨੀ ਉਹ ਸਰਪੰਚ ਕਹਾਵੇ ਨੀ, ਉਹਦੇ ਜੇਬ 'ਚ ਦੁਆਨੀ ਹੈ ਨੀ। ਨੀ ਉਹ ਸਰਪੰਚ ਕਹਾਵੇ ਨੀ, ਉਹਦੇ ਜੇਬ 'ਚ ਦੁਆਨੀ ਹੈ ਨੀ। ਨੀ ਉਹ ਚੱਲੋ, ਉਹਦੇ ਜੇਬ 'ਚ ਦੁਆਨੀ ਹੈ ਨੀ। ਨੀ ਉਹਦੇ ਸਹੁਰੀ ਚੱਲੋ ਕੁੜੀਓ, ਜਾ ਕੇ ਘੇਰੀਏ ਉਹਦੀ ਹਵੇਲੀ ਨੀ। ਕਿਹੜਾ ਪਿੰਡ ਆ ਉਹਦਾ?
ਖਨਾਲ।
ਨੀ ਚੱਲੋ ਚੱਲੋ ਖਨਾਲ ਕੁੜੀਓ, ਜਾ ਕੇ ਘੇਰੀ ਉਹਦੀ ਹਵੇਲੀ ਨੀ। ਚੱਲੋ ਚੱਲੋ ਖਨਾਲ ਕੁੜੀਓ, ਨੀ ਜਾ ਕੇ ਘੇਰੀਏ ਉਹਦੀ ਹਵੇਲੀ ਨੀ। ਉਹ ਆਪ ਹਰਾਂਬੜ ਨੀ, ਭੈੜੀ ਰਾਂਝੇ ਬਾਝ ਨਾ ਰਹਿੰਦੀ ਨੀ। ਉਹ ਆਪ ਹਰਾਂਬੜ ਨੀ, ਭੈੜੀ ਮਝੈਲ ਬਾਝ ਨਾ ਰਹਿੰਦੀ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀ ਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ। ਤੀਆਂ ਭਰੀਆਂ ਜੋਰ ਕੁੜੇ ਨੀ ਮੇਰੇ ਹਾਣ ਦੀ ਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ। ਲਓ ਜੀ, ਗੀਤ ਹੋਇਆ ਪੂਰਾ। ਵਿੱਚੇ ਸਰਪੰਚ ਖਨਾਲ ਵਾਲੇ ਦੇ ਪੈ ਗਈ ਖੌਂਸਲੇ, ਉਹਨੂੰ ਵੀ ਨੰਗ ਦੱਸਤਾ। ਤੇ ਚਲੋ ਗੀਤਾਂ ਦੇ ਵਿੱਚ ਤਾਂ ਐਂ ਹੁੰਦਾ, ਲੱਗਦਾ ਤਾਂ ਮੇਰਾ ਪੁੱਤ ਹੈ, ਪਰ ਫਿਰ ਗੀਤਾਂ ਵੇਲੇ ਅਸੀਂ ਫਿਰ ਤਣੀ ਬੰਨੀ 'ਚ ਕੋਈ ਡਰ ਨਹੀਂ ਹੁੰਦਾ, ਜੇ ਸੁਣਦਾ ਹੋਊ ਤਾਂ ਹੱਸ ਪਊਗਾ, ਹੈ ਨਾ।
ਉਹ ਤਣੀ ਚੜੀ 'ਚ ਕੋਈ ਡਰ
ਬਹੁਤ ਵਧੀਆ ਵਧੀਆ ਸਰਪੰਚ ਹੈ, ਕੁੜੀ ਬਹੁਤ ਵਧੀਆ।
ਅਸੀਂ ਆਪਣੇ ਭਤੀਜ ਜਮਾਈਆਂ ਨੂੰ ਜੀਜਾ ਹੀ ਕਹਿ ਦਿੰਦੇ ਹਾਂ, ਅਸੀਂ ਜੀਜੇ ਵਾਂਗੂ ਮਖੌਲ ਕਰਦੇ ਹਾਂ।
ਤੇ ਹਾਂ ਤੇ ਹਾਂ ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ, ਹੈ ਨਾ।
ਕਰਮ ਸਿਉਂ ਹੋਰਾਂ ਵਰਗੇ ਨੇ ਸਾਰੇ, ਹੈ ਨਾ।
ਕਮੈਂਟ ਜ਼ਰੂਰ ਕਰਿਓ ਸਾਡਾ ਗੀਤ ਕਿਹੋ ਜਿਹਾ ਲੱਗਿਆ। ਤੇ ਕਹਿੰਦੇ ਵੀ ਜੇ ਕੋਈ ਬੱਚਾ ਸਮਝ ਸ਼ਰਾਬ ਸ਼ਰੂਬ ਪੀ ਲੈਂਦਾ ਜਾਂ ਊਂ ਵੀ ਕਹਿਣੇ 'ਚ ਕੋਈ ਵੀ ਘਰ ਦਾ ਬੰਦਾ ਲਾ ਲਓ, ਕਹਿਣੇ 'ਚ ਨਹੀਂ ਸਹੀ ਗੱਲ ਕਹਿੰਦੇ ਨਹੀਂ ਮੰਨਦਾ, ਉਹ ਪੁੱਠੇ ਪਾਸੇ ਚੱਲਦਾ, ਤਾਂ ਇੱਕ ਮਤਲਬ ਮੋਹਿਤ ਸ਼ਾਸਤਰੀ ਜੀ ਨੇ ਦੱਸਿਆ, ਉਹ ਕਹਿੰਦੇ ਤੁਸੀਂ ਪਤਾ ਕੀ ਕਰਨਾ, ਉਹਦਾ ਪਹਿਨਿਆ ਹੋਇਆ ਕੋਈ ਬਿਨਾਂ ਧੋਤਾ ਉਹ ਕੱਪੜਾ ਤੁਸੀਂ ਲੈ ਲਓ ਮੰਗਲਵਾਰ ਦੇ ਦਿਨ, ਸੂਰਜ ਅਸਤ ਤੋਂ ਬਾਅਦ, ਮੰਗਲਵਾਰ ਦਾ ਦਿਨ ਲੈਣਾ, ਸੂਰਜ ਦੇ ਛਿਪਣ ਤੋਂ ਬਾਅਦ ਕੱਪੜੇ ਦੇ ਕਿਸੇ ਵੀ ਕੋਨੇ 'ਤੇ ਲਾਲ ਪੈੱਨ ਨਾਲ ਇਹ ਨੰਬਰ 72 71, ਪਹਿਲਾਂ 72 ਮਗਰੋਂ 71। ਉਹ ਅੱਜ ਉਹਨਾਂ ਕੁੜੀ ਨੇ ਗਲਤ ਕਹਿਤਾ, ਉਹ ਕਹਿੰਦੀ ਪਹਿਲਾਂ 71, ਮੈਂ ਕਿਹਾ ਮੇਰੇ ਯਾਦ ਨਹੀਂ। ਅੱਛਾ, ਪਹਿਲਾਂ 72 ਪਿੱਛੋਂ 71 ਲਿਖ ਦਿਓ, ਛੋਟੇ ਅੱਖਰਾਂ ਵਿੱਚ ਲਿਖਿਓ ਹੈ ਨਾ, ਅਤੇ ਕੱਪੜਿਆਂ ਵਿੱਚ ਉਹਨੂੰ ਫਿਰ ਉਵੇਂ ਜਿਹੀ ਸਾਂਭ ਕੇ ਰੱਖ ਦਿਓ। ਕਿਹੜਾ ਇੰਨਾ ਬਾਹਲਾ ਮੈਲਾ ਹੁੰਦਾ, ਕਿਹੜਾ ਪਤਾ ਲੱਗੂਗਾ। ਉਹ ਜਦੋਂ ਫਿਰ ਉਹ ਕੱਪੜੇ ਨੂੰ ਪਹਿਨੂਗਾ, ਚਾਹੇ ਅੱਜ ਪਹਿਨੇ ਚਾਹੇ ਕੱਲ੍ਹ ਨੂੰ ਪਹਿਨੇ, ਜਦੋਂ ਪਹਿਨੂਗਾ ਤਾਂ ਉਸ ਤੋਂ ਬਾਅਦ ਉਹਦੇ ਕਹਿਣੇ ਦੇ ਵਿੱਚ ਚੱਲਣ ਲੱਗੂਗਾ। 2-3 ਦਿਨ ਵਿੱਚ ਹੀ ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਵੀ ਸ਼ਾਸਤਰੀ ਜੀ ਨੇ ਦੱਸਿਆ, ਮੈਂ ਨਹੀਂ ਕਹਿੰਦੀ, ਮੈਂ ਸੁਣ ਕੇ ਮੈਂ ਕਹਿੰਦੀ ਕਿਸੇ ਦਾ ਭਲਾ ਹੋਵੇ, ਇਹ ਮੈਂ ਤੁਹਾਨੂੰ ਨੁਕਤਾ ਪਾਤਾ ਅਤੇ ਤੁਸੀਂ ਕਰਕੇ ਦੇਖ ਲਓ। ਅੱਗੇ ਬਾਂਹ ਮੇਰੇ ਮਾਲਕ ਨੇ ਫੜਨੀ ਆ ਨਾ, ਪੰਡਤਾਂ ਕੋਲੇ ਪੁੱਛਣ ਜਾਓਗੇ ਪੈਸੇ ਲੱਗਣਗੇ, ਤੁਹਾਨੂੰ ਬਿਨ ਪੈਸਿਆਂ ਤੋਂ ਭੇਜਤਾ ਤੁਹਾਡੇ ਕੋਲ ਇਹ, ਅਤੇ ਤੁਸੀਂ ਜ਼ਰੂਰ ਕਰਕੇ ਦੇਖਿਓ ਅਤੇ ਧੰਨਵਾਦ। ਜਦੋਂ ਫਿਰ ਬੱਚਾ ਤੁਹਾਡਾ ਕਹਿਣੇ 'ਚ ਹੋਊਗਾ ਜ਼ਰੂਰ ਉਹ 'ਤੇ ਲਿਖਿਓ, ਕੋਈ ਹੋਰ ਕੋਈ ਭੈਣ ਭਾਈ ਕਰ ਦਿੰਦਾ ਨਾ, ਕਿਸੇ ਦਾ ਹੋਰ ਭਲਾ ਹੋ ਜਾਂਦਾ। ਅਤੇ ਲਓ ਫਿਰ ਦਿਓ ਸਾਨੂੰ ਅੱਜ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।